ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੋਬਿੰਦਗੜ੍ਹ ਦੇ ਨੇੜੇ ਪਿੰਡ ਪਹੁੰਚੇ ਹਾਂ ਜੀ, ਚਾਤਰਪੁਰ, ਤੇ ਨਾਲ ਕੁੰਬੜਾ ਪਿੰਡ ਪੈਂਦਾ ਹੈ। ਇਹ ਇੱਥੋਂ ਦੀ ਕਮੇਟੀ ਦੀ ਇੱਕ ਨਿਊਜ਼ ਦੀ ਖਬਰ ਤੁਹਾਨੂੰ ਸੁਣਾਉਂਦੇ ਆ ਜੀ। ਕਹਿੰਦੇ ਕੂੜਾ ਕਰਕਟ ਰਹਿਤ ਵਜੋਂ ਗੋਬਿੰਦਗੜ੍ਹ ਨੇ ਹਾਸਲ ਕੀਤਾ ਪਹਿਲਾ ਸਥਾਨ ਮੰਡੀ ਗੋਬਿੰਦਗੜ੍ਹ, 3 ਸਟਾਰ ਰੇਟਿੰਗ ਵਾਲਾ ਪੰਜਾਬ ਪਹਿਲਾ ਸ਼ਹਿਰ। ਆਜੋ, ਹੁਣ ਤੁਹਾਨੂੰ ਇਹਦੀ ਰੇਟਿੰਗ ਦਿਖਾਉਂਦੇ ਆ ਜੀ। ਆਜੋ, ਮਾੜਾ ਜਿਹਾ ਕੂੜੇ ਕੋਲ ਆਜੋ ਜੀ। ਚਲੋ, ਕੂੜੇ ਦੀ ਰੇਟਿੰਗ ਦੇਖ ਲਓ। ਸਫਾਈ ਦੇ ਸੰਬੰਧ ਚ ਰੇਟਿੰਗ ਹੈ ਜਿਹੜੀ, ਤੀਜਾ ਸਟਾਰ ਰੇਟਿੰਗ ਜਿਹੜੀ ਮਿਲੀ ਹੈ। ਇਹ ਹੁਣ ਮੈਨੂੰ ਇੱਥੇ ਬੋਲਣ ਦੀ ਲੋੜ ਨਹੀਂ ਪੈਣੀ। ਮੇਰੇ ਤੋਂ ਉੱਪਰ, ਮੈਂ ਖੜਾ 15 ਫੁੱਟ ਥੱਲੇ, ਮੇਰੇ ਤੋਂ 15 ਫੁੱਟ ਉੱਪਰ JCB ਚੱਲਦੀ ਹੈ। ਆ ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦੇ ਆ ਰੋਡ ਵੀ ਇਹਨਾਂ ਨੇ ਜਾਮ ਕੀਤਾ ਹੋਇਆ ਪੂਰਾ। ਤੇ ਹੁਣ ਅੱਗੋਂ ਠੇਕੇਦਾਰ ਨੂੰ ਇਹ ਕਿਹਾ ਗਿਆ ਵੀ ਤੂੰ ਆਪਣਾ ਜਿਹੜਾ ਸੜਕ ਹੈ ਉਹ ਸਾਫ਼ ਕਰ, ਨਹੀਂ ਤੈਨੂੰ ਜੁਰਮਾਨਾ ਹੋਊਗਾ। ਇਹ ਸਰਕਾਰਾਂ ਦੀਆਂ ਨੀਤੀਆਂ ਨੇ ਜੀ ਵੀ ਪਹਿਲਾਂ ਕੂੜੇ ਦੇ ਵੱਡੇ ਵੱਡੇ ਡੰਪ ਬਣਾਓ, ਉੱਥੋਂ ਆਸੇ-ਪਾਸੇ ਦੇ ਲੋਕ ਪਿੰਡਾਂ ਦੇ ਕਿਤੇ ਹੋਰ ਪਲਾਇਨ ਕਰਨਗੇ ਤੇ ਫਿਰ ਅਸੀਂ ਆਪਣੀਆਂ ਮਨਮਰਜ਼ੀ ਦੀਆਂ ਜਿਹੜੀਆਂ ਜ਼ਮੀਨਾਂ ਨੇ ਆਪਣੇ ਰੇਟ ਮੁਤਾਬਕ ਆਪਣੇ ਬੰਦਿਆਂ ਨੂੰ ਦੇ ਕੇ ਅਸੀਂ ਇਹਨਾਂ ਦਾ ਸੌਦਾ ਕਰਨਾ ਹੈ। ਤੁਸੀਂ ਦੇਖ ਸਕਦੇ ਹੋ, ਇਹ ਜ਼ਿਆਦਾ ਨਹੀਂ ਤਾਂ ਪੂਰੇ 1.5 ਕਿੱਲਾ ਹੋਊਗਾ ਜੀ। ਇਹ 1.5 ਕਿੱਲੇ ਦੇ ਵਿੱਚ ਕੂੜੇ ਦੇ ਜਿਹੜੇ ਡੰਪ ਨੇ ਇਹ ਵੱਡੇ ਵੱਡੇ, ਮੈਂ ਤਾਂ ਡੰਪ ਨਹੀਂ, ਇਹ ਤਾਂ ਪਹਾੜ ਹੈ। ਇਹ ਐਡਾ ਵੱਡਾ ਪਹਾੜ ਹੈ, ਚਾਹੇ ਪੱਛਮ ਚੱਲੇ, ਚਾਹੇ ਉੱਤਰ ਚੱਲੇ, ਚਾਹੇ ਦੱਖਣ ਚੱਲੇ, ਜਦੋਂ ਵੀ ਇੱਥੋਂ ਬੰਦਾ ਲੰਘਦਾ ਹੈ, ਹੁਣ ਮੈਨੂੰ ਪਤਾ ਮੈਂ ਵੀਡੀਓ ਬਣਾ ਰਿਹਾ ਵੀ ਕਿੰਨੀ ਗੰਦੀ ਸਮੈਲ ਆ ਰਹੀ ਹੈ ਇੱਥੋਂ। ਵੀ JCB ਵਾਲੇ ਨਾਲ ਮੇਰੀ ਗੱਲ ਹੋਈ ਹੈ, ਉਹ ਕਹਿੰਦਾ ਜੀ ਪਾਪੀ ਪੇਟ ਦਾ ਸਵਾਲ ਹੈ, ਅਸੀਂ ਤਾਂ ਮੂੰਹ ਬੰਨ੍ਹ ਕੇ ਲੱਗੇ ਹੋਏ ਆ। ਸੋ ਤੁਸੀਂ ਦੇਖ ਸਕਦੇ ਹੋ ਵੀ ਕੂੜੇ ਦੇ ਕਰਕਟ ਰਹਿਤ ਵਜੋਂ ਗੋਬਿੰਦਗੜ੍ਹ ਨੇ ਹਾਸਲ ਕੀਤਾ ਪਹਿਲਾ ਸਥਾਨ। ਮੈਂ ਤੁਹਾਨੂੰ ਇਹ ਦਿਖਾਉਣਾ ਸੀਗਾ ਵੀ ਇਹ ਜਿਹੜੀ ਰੇਟਿੰਗ ਹੈ, ਇਹ ਤੁਸੀਂ ਇਹਨਾਂ ਨੂੰ ਪੁੱਛਿਓ ਜ਼ਰੂਰ ਵੀ ਰੇਟਿੰਗ ਆਹੀ ਹੈ ਜੋ ਤੁਹਾਡੇ ਸਾਹਮਣੇ ਦਿਖ ਰਹੀ ਹੈ। ਤੇ ਇਸ ਤੋਂ ਸਭ ਤੋਂ ਵੱਡੀ ਇੱਕ ਖਤਰਨਾਕ ਗੱਲ, ਹਾਈ ਵੋਲਟੇਜ ਦੀਆਂ ਤਾਰਾਂ ਉੱਪਰਲੇ ਪਾਸੇ ਚੈੱਕ ਕਰੋ, ਹਾਈ ਵੋਲਟੇਜ ਦੀਆਂ ਤਾਰਾਂ ਇੱਥੋਂ ਦੀ ਲੰਘ ਰਹੀਆਂ। 25 ਫੁੱਟ ਇਹ ਹੋ ਗਿਆ। ਮੰਨ ਲਓ ਕੋਈ ਉੱਪਰ ਇਹਨਾਂ ਦਾ ਕੂੜਾ ਕਰਕਟ ਵਾਲਾ ਜਾਂ ਕੋਈ ਇਹਨਾਂ ਦਾ ਕਰਮਚਾਰੀ ਉੱਪਰ ਚੜ੍ਹ ਕੇ ਜਦੋਂ ਕੂੜਾ ਇੱਧਰ ਉੱਧਰ ਕਰੂਗਾ JCB ਵਾਲਾ, ਤਾਂ ਉਥੋਂ ਕਿਤੇ ਹਵੀ ਨਵੀ ਹੋਣ ਦਾ ਵੀ ਖਤਰਾ ਹੈ ਜੀ ਪੂਰਾ। ਕੁੰਬੜਾ ਪਿੰਡ ਤੇ ਚਤਰਪੁਰ ਵਾਲਿਆਂ ਨੂੰ ਬੇਨਤੀ ਹੈ ਵੀਰੇ ਹੱਥ ਬੰਨ੍ਹ ਕੇ, ਐਦਾਂ ਨਹੀਂ ਇਹ ਚੱਕਿਆ ਜਾਣਾ ਜਿੰਨਾ ਚਿਰ ਤੁਸੀਂ ਸੜਕਾਂ ਤੇ ਨਹੀਂ ਆਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਡੀ ਗੋਬਿੰਦਗੜ੍ਹ ਮੁਰਦਾਬਾਦ। ਮਿਊਨਿਸਪਲ ਕਮੇਟੀ ਮੰਡੀ ਗੋਬਿੰਦਗੜ੍ਹ ਮੁਰਦਾਬਾਦ। ਮਿਊਨਿਸਪਲ ਕਮੇਟੀ ਮੰਡੀ ਗੋਬਿੰਦਗੜ੍ਹ ਮੁਰਦਾਬਾਦ।
ਸਭ ਤੋਂ ਪਹਿਲਾਂ ਤਾਂ